ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਤੁਹਾਡਾ ਪੰਜਾਬੀ ਲਿਟਰੇਚਰ ਦਾ BA semester 3rd, Punjab University Chandigarh, ਸਫ਼ਰਨਾਮਾ ਹੈਗਾ ਦੁਨੀਆ ਇੱਕ ਮਹਿਲ, ਇਸ ਦਾ ਆਪਾਂ ਨੇ ਵਿਸ਼ਾ ਵਸਤੂ ਵਾਲਾ ਕੁਐਸਚਨ ਤੇ ਜਿਹੜੇ ਕਿ ਇਹਦੀਆਂ ਵਿਸ਼ੇਸ਼ਤਾਵਾਂ, ਸਫ਼ਰਨਾਮੇ ਦੀਆਂ ਵਿਸ਼ੇਸ਼ਤਾਵਾਂ ਵਾਲਾ, ਉਹ ਸੇਮ ਹੈ, ਵੈਸੇ ਆਨਸਰ ਸੇਮ ਹੈ, ਉਹ ਦੋਨੇ ਹੀ ਆਪਾਂ ਨੇ ਅਪਲੋਡ ਕਰਤੇ ਨੇ, ਤੁਸੀਂ ਵਾਚ ਕਰ ਸਕਦੇ ਹੋ। ਹੁਣ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੇ ਕਿ ਇਹਦੇ ਮਹੱਤਵਪੂਰਨ ਕਾਂਡ ਕਰਾਂਗੇ, ਜਿਹੜੇ ਕਿ 2021, 22, 23 ਦੇ ਵਿੱਚ ਆਏ ਹੋਏ ਨੇ, ਠੀਕ ਹੈ, ਜਾਂ ਕੁਝ ਹੋਰ ਇੰਪੋਰਟੈਂਟ ਨੇ। ਤੇ ਸਟੂਡੈਂਟਸ, ਤੁਹਾਡੀ ਇੰਗਲਿਸ਼ ਦਾ ਟੋਟਲੀ ਹੀ ਸਿਲੇਬਸ ਆਪਾਂ ਨੇ ਅਪਲੋਡ ਕਰਤਾ, ਗ੍ਰਾਮਰ ਪਾਰਟ ਵੀ, ਪ੍ਰੀਵੀਅਸ 2015 ਤੋਂ ਲੈ ਕੇ 23 ਤੱਕ ਦੀ ਜਿੰਨੀ ਵੀ ਗ੍ਰਾਮਰ ਆ ਉਹਨੂੰ ਸਾਰੀਆਂ ਨੂੰ ਸਮਝਾ ਕੇ ਕਰਵਾਈ ਹੋਈ ਆ। Do as direct ਵਾਲੀ, ਜਿਹਦੇ ਵਿੱਚ ਅਗਰ ਤੁਸੀਂ ਵੀਡੀਓ ਦੇਖ ਲਓ ਤਾਂ 10 ਚੋਂ 10 ਤੁਹਾਡੇ ਮਾਰਕਸ ਪੱਕੇ ਨੇ। ਇਨਫਿਨਿਟਿਵ ਵੀ ਪ੍ਰੀਵੀਅਸ ਕਰਵਾਤੀ, ਜਿਹਦੇ ਵਿੱਚ ਤੁਹਾਡੇ 5 ਆਉਣਗੇ, 5, ਕਿਉਂਕਿ ਉਹ ਰਿਪੀਟ, ਬਹੁਤ ਰਿਪੀਟ ਹੋਏ ਨੇ, ਤੁਸੀਂ ਖੁਦ ਵੀਡੀਓ ਦੇਖਿਓ ਤਾਂ ਉਹਨਾਂ ਦੇ ਹੁਣ ਵੀ ਪੂਰੇ ਚਾਂਸਸ ਨੇ ਕਿ ਇਨਫਿਨਿਟਿਵ ਵੀ ਰਿਪੀਟ ਹੋਣਗੇ ਤੇ ਜਿਹੜੀ ਗ੍ਰਾਮਰ ਪਾਰਟ ਵੀ, ਕਿਉਂਕਿ ਬਹੁਤ ਰਿਪੀਟ ਹੋਏ ਹੋਏ ਨੇ ਗ੍ਰਾਮਰ ਪੋਰਸ਼ਨ ਵੀ ਤੇ ਇਨਫਿਨਿਟਿਵ ਵੀ, ਉਹ ਵੀ ਆਪਾਂ ਨੇ ਅਪਲੋਡ ਕਰਤਾ। ਤੇ ਤੁਹਾਡੇ ਕੁਐਸਚਨ ਆਨਸਰ ਆਪਾਂ ਨੇ ਪਹਿਲਾਂ ਹੀ ਅਪਲੋਡ ਕਰ ਰੱਖੇ ਸੀ। ਤੇ ਇਸ ਤੋਂ ਇਲਾਵਾ ਤੁਹਾਡੇ ਪੰਜਾਬੀ ਲਾਜ਼ਮੀ ਦਾ ਸਾਰਾ ਸਿਲੇਬਸ ਅਪਲੋਡ ਹੈ, ਹਿਸਟਰੀ ਦਾ ਅਪਲੋਡ ਹੋਇਆ ਹੋਇਆ ਤੇ ਪੋਲੀਟੀਕਲ ਸਾਇੰਸ ਤੇ ਜਿਹੜਾ ਸੋਸ਼ੋਲੋਜੀ ਦੇ ਉਹਦੇ ਕੁਝ ਟੌਪਿਕਸ ਰਹਿੰਦੇ ਨੇ, ਉਹ ਆਪਾਂ ਜਲਦ ਅਪਲੋਡ ਕਰ ਦਾਂਗੇ। ਫਿਰ ਆਪਾਂ ਕੋਈ ਹੋਰ ਸਬਜੈਕਟ ਲਾਈਕ ਜਿਵੇਂ ਇੰਗਲਿਸ਼ ਲਿਟਰੇਚਰ, ਉਹ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। ਜਿੰਨਾ ਵੀ ਟਾਈਮ ਲੱਗੂਗਾ, ਮੈਂ ਤੁਹਾਡਾ ਜਿਹੜੇ ਕਿ ਵੱਧ ਤੋਂ ਵੱਧ ਸਬਜੈਕਟਸ ਤੁਹਾਡੇ ਕਵਰ ਕਰਵਾਉਂਗੀ। ਬਸ ਪ੍ਰੋਬਲਮ ਇੱਥੇ ਆ ਜਾਂਦੀ ਕਿ ਤੁਸੀਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਨਹੀਂ ਕਰਦੇ, ਤਾਂ ਫਿਰ ਐਵੇਂ ਹੋ ਜਾਂਦਾ ਕਿ ਜਦੋਂ ਵੀਡੀਓਜ਼ ਤਾਂ ਸ਼ੇਅਰ ਨਹੀਂ ਹੋ ਰਹੀਆਂ, ਹੈ ਨਾ ਵੀ, ਕਿਉਂਕਿ ਵੀਡੀਓਜ਼ ਬਣਾਉਣ 'ਚ ਵੀ ਟਾਈਮ ਲੱਗਦਾ, ਉਹਨੂੰ ਐਡਿਟ ਕਰਨ 'ਚ ਟਾਈਮ ਲੱਗਦਾ, ਮਟੀਰੀਅਲ ਪਹਿਲਾਂ ਕਲੈਕਟ ਕਰਨ 'ਚ ਟਾਈਮ ਲੱਗਦਾ, ਠੀਕ ਹੈ। ਹਾਂਜੀ, ਸੋ ਪਲੀਜ਼ ਸਪੋਰਟ ਮੀ, ਠੀਕ ਹੈ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਹਾਂਜੀ, ਇੱਕ ਇਹ 'ਚ ਆਪਾਂ ਕਰਾਂਗੇ 2021 'ਚ ਜਿਹੜੇ ਆਏ ਹੋਏ ਨੇ ਦੋ, ਠੀਕ ਹੈ। ਇੱਕ ਸੁਭਾਗ, ਹਾਂਜੀ, ਇਹ ਵਾਲਾ ਜਿਹੜੇ ਕਿ ਕਾਂਡ ਹੈ 2022 ਦੇ ਵਿੱਚ ਆਏ ਹੋਏ ਨੇ, ਜਿਹੜੇ ਆਪਾਂ ਇਸ ਵੀਡੀਓ 'ਚ ਕਰਾਂਗੇ। ਇੱਕ ਸੁਭਾਗ ਮਿਲਣੀ, ਹਰ ਵੀਡੀਓ 'ਚ ਆਪਾਂ ਦੋ ਦੋ ਕਰਿਆ ਕਰਾਂਗੇ, ਠੀਕ ਹੈ, ਨਹੀਂ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਇੱਕ ਦਿਨ ਜਿਹੜਾ ਕਿ ਕਿਰਮਾਨ ਸ਼ਾਹ ਏਰੀਆ, ਇਹ ਕਿਰਮਾਨ ਸ਼ਾਹ ਦੇ ਵਿੱਚ ਲੇਖਕ ਦੂਰ ਸੈਰ ਕਰਨ ਲਈ ਨਿਕਲਿਆ। ਮਤਲਬ ਕਿ ਕਿਰਮਾਨ ਸ਼ਾਹ ਦੇ ਵਿੱਚ ਲੇਖਕ ਜਿਹੜੇ ਕਿ ਸੈਰ ਕਰਨ ਦੇ ਲਈ ਨਿਕਲ ਜਾਂਦਾ ਤੇ ਉਹਨੂੰ ਘੋੜੇ ਉੱਤੇ ਆਉਂਦੀ ਇੱਕ ਇਸਤਰੀ ਮਿਲਦੀ ਆ ਤੇ ਉਸਨੇ ਲੇਖਕ ਦਾ ਨਾਂ ਪਤਾ ਲਿਖ ਕੇ ਉਹ ਉਸ ਨੂੰ ਆਪਣੇ ਘਰ ਆਉਣ ਲਈ ਕਹਿੰਦਿਆਂ ਦੱਸਿਆ, ਠੀਕ ਹੈ, ਕਿ ਉਹ ਅਮੈਰੀਕਨ ਮਿਸ਼ਨ ਦੇ ਇੰਚਾਰਜ ਹਨ। ਮਤਲਬ ਕਿ ਲੇਖਕ ਨੂੰ ਜਦੋਂ ਦੂਰ ਸੈਰ 'ਤੇ ਗਿਆ ਹੋਇਆ ਸੀ ਤਾਂ ਉਹਨੂੰ ਇੱਕ ਘੋੜੇ 'ਤੇ ਆਉਂਦੀ ਇੱਕ ਇਸਤਰੀ ਮਿਲੀ, ਤਾਂ ਉਸ ਇਸਤਰੀ ਨੇ ਲੇਖਕ ਦਾ ਐਡਰੈਸ ਲੈ ਲਿਆ ਤੇ ਲੇਖਕ ਦਾ ਨਾਂ ਪੁੱਛ ਲਿਆ, ਠੀਕ ਆ, ਆਪਣੇ ਕੋਲ ਲਿਖ ਲਿਆ ਤੇ ਨਾਲੇ ਲੇਖਕ ਨੂੰ ਆਪਣੇ ਘਰ ਆਉਣ ਲਈ ਕਹਿ ਤਾ ਤੇ ਨਾਲ ਦੀ ਨਾਲ ਉਹਨੂੰ ਇਹ ਵੀ ਕਹਿ ਤਾ ਕਿ ਉਹ ਅਮੈਰੀਕਨ ਮਿਸ਼ਨ ਦੇ ਇੰਚਾਰਜ ਨੇ।
ਅਤੇ ਲੇਖਕ ਆਪ ਅਮੈਰੀਕਾ ਜਾਣਾ ਚਾਹੁੰਦਾ ਸੀ, ਠੀਕ ਹੈ। ਲੇਖਕ ਦੀ ਵੀ ਇੱਛਾ ਸੀ ਕਿ ਉਹ ਅਮੈਰੀਕਾ ਜਾਵੇ। ਤਾਂ ਉਹਨੇ ਸੋਚਿਆ ਕਿ ਮਿਸ਼ਨ ਲਾਟ ਦਾ ਜਿਹੜਾ ਪਾਦਰੀ ਆ, ਉਹਨੂੰ ਮਿਲ ਕੇ ਬਹੁਤ ਖੁਸ਼ ਹੋਊਗਾ, ਉਹਨੇ ਆਪਣੇ ਮਨ 'ਚ ਸੋਚਿਆ। ਪਰ ਅਮੈਰੀਕਨ ਲਾਟ ਪਾਦਰੀ ਲੇਖਕ ਨੂੰ ਓਨੇ ਸ਼ੌਂਕ ਨਾਲ ਨਾ ਮਿਲਿਆ ਜਿੰਨੇ ਸ਼ੌਂਕ ਦੇ ਨਾਲ ਉਹਦੀ ਪਤਨੀ ਮਿਲੀ ਸੀ। ਤਾਂ ਉਹਦੀ ਐਨਕ ਆ ਜਿਹੜੀ ਕਿ ਅਮੈਰੀਕਨ ਲਾਟ ਪਾਦਰੀ ਦੀ ਐਨਕ ਦੇ ਸ਼ੀਸ਼ੇ ਬੜੇ ਮੋਟੇ ਸੀ। ਉਹਨੇ ਲੇਖਕ ਨੂੰ ਬੜੇ ਹੀ ਨੇੜੇ ਬਿਠਾ ਕੇ, ਆਪਦੇ ਕੋਲ ਬਿਠਾ ਕੇ ਉਹਦੇ ਨਕਸ਼ ਗਹੁ ਨਾਲ ਦੇਖਣੇ ਚਾਹੇ, ਮਤਲਬ ਕਿ ਪੂਰੇ ਨਿਗਾਹ ਦੇ ਨਾਲ ਉਹਦੇ ਨੈਣ ਨਕਸ਼ ਦੇਖੇ। ਤਾਂ ਲਾਟ ਪਾਦਰੀ ਦਾ ਨਾਂ ਜਿਹੜੇ ਕਿ ਰੇਵਰੈਂਡ ਮਿਸਟਰ ਸਟੈਡ ਸੀ ਅਤੇ ਉਹ ਬੜੀ ਪਛਾਣ ਅਤੇ ਇੱਕ ਘੋਖ ਵਾਲਾ ਆਦਮੀ ਸੀ। ਘੋਖ ਹੁੰਦਾ ਮਤਲਬ ਕਿ ਬਹੁਤ ਪਰਖ ਕਰਨ ਵਾਲਾ, ਠੀਕ ਹੈ, ਬਹੁਤ ਹੀ ਪਛਾਣ ਰੱਖਣ ਵਾਲਾ ਅਤੇ ਬਹੁਤ ਹੀ ਚੰਗੇ ਢੰਗ ਦੇ ਨਾਲ ਦੇਖਣ ਵਾਲਾ ਸੀ। ਤਾਂ ਹਰ ਮੁਲਾਕਾਤ ਉੱਤੇ ਲਾਟ ਪਾਦਰੀ ਲੇਖਕ ਨੂੰ ਪਹਿਲੇ ਪ੍ਰਭਾਵ ਦੇ ਨਾਲੋਂ, ਠੀਕ ਹੈ, ਚੰਗਾ ਲੱਗਦਾ ਗਿਆ, ਮਤਲਬ ਕਿ ਜਿਵੇਂ ਜਿਵੇਂ ਮਿਲਦਾ ਗਿਆ, ਉਹਨੂੰ ਵਧੀਆ ਲੱਗਦਾ ਗਿਆ। ਤਾਂ ਉਹਨੇ ਲੇਖਕ ਨੇ ਕਈ ਕਿਤਾਬਾਂ ਉਹਨਾਂ ਦੀ ਲਾਇਬ੍ਰੇਰੀ ਦੇ ਵਿੱਚੋਂ ਲਿਜਾ ਕੇ ਪੜ੍ਹੀਆਂ, ਜਿਨ੍ਹਾਂ ਦੇ ਵਿੱਚ ਸੀ ਕਿਤਾਬਾਂ ਸ਼ੇਕਸਪੀਅਰ, ਸ਼ੈਲੇ, ਬਾਇਰਨ, ਕੀਟਸ, ਐਮਰਸਨ, ਠੀਕ ਹੈ, ਲਾਂਗਫੈਲੋ, ਅਲਾਈਵਰ, ਵਿਲਕੋਕਸ ਅਤੇ ਵਾਲਟ ਵਿਟਮੈਨ ਦੀਆਂ ਇਹ ਜਿਹੜੀਆਂ ਕਿਤਾਬਾਂ ਸੀ। ਅਗਰ ਤੁਹਾਨੂੰ ਇਹ ਨਾਮ ਯਾਦ ਨਾ ਰਹੇ ਤਾਂ ਤਿੰਨ ਚਾਰ ਨਾਮ ਯਾਦ ਕਰ ਲੈਣੇ ਨੇ, ਬਾਕੀ ਉਸ ਤੋਂ ਬਾਅਦ ਆਦ ਲਿਖ ਦਿਆ ਕਰੋ। ਇਹ ਕਿਤਾਬਾਂ ਲੇਖਕ ਨੇ ਇਹਨਾਂ ਦੇ ਘਰ ਤੋਂ ਲਿਜਾ ਕੇ ਜਿਹੜੀ ਕਿ ਪੜ੍ਹੀਆਂ। ਤਾਂ ਲੇਖਕ ਨੇ ਉਹਦੇ ਕੋਲ ਆਪਣੀ ਅਮੈਰੀਕਾ ਜਾਣ ਦੀ ਇੱਛਾ ਵੀ ਪ੍ਰਗਟ ਕੀਤੀ। ਤਾਂ ਉਹਨੇ ਪਾਦਰੀ ਨੂੰ ਯਕੀਨ ਦਿਵਾਇਆ ਕਿ ਉੱਥੇ ਜਾ ਕੇ ਹਰ ਇੱਕ ਕੰਮ ਨੂੰ ਕਰਨ ਲਈ ਤਿਆਰ ਰਹੂਗਾ ਅਮੈਰੀਕਾ ਦੇ ਵਿੱਚ ਜਾ ਕੇ। ਤਾਂ ਪਾਦਰੀ ਮਿਸ਼ੀਗਨ ਯੂਨੀਵਰਸਿਟੀ ਦਾ ਗ੍ਰੈਜੂਏਟ ਸੀ, ਮਤਲਬ ਕਿ ਪਾਦਰੀ ਜਿਹੜੇ ਕਿ ਮਿਸ਼ੀਗਨ ਯੂਨੀਵਰਸਿਟੀ ਦੇ ਵਿੱਚ ਪੜ੍ਹਿਆ ਹੋਇਆ ਸੀ, ਗ੍ਰੈਜੂਏਸ਼ਨ ਉੱਥੋਂ ਕੀਤੀ ਸੀ। ਤਾਂ ਉਹਨੇ ਆਪਣੀ ਯੂਨੀਵਰਸਿਟੀ ਨੂੰ ਚਿੱਠੀ ਲਿਖੀ, ਤਾਂ ਉਸ ਬਾਰੇ ਆਪਣੀ ਰਾਏ ਲਿਖ ਕੇ ਉਹਦੀ ਸਿਫਾਰਸ਼ ਕੀਤੀ, ਮਤਲਬ ਕਿ ਉਹਦੀ ਸਿਫਾਰਸ਼ ਲਗਾਈ ਕਿ ਲੇਖਕ ਨੂੰ ਉੱਥੇ ਬੁਲਾਇਆ ਜਾਵੇ। ਤਾਂ ਕੁਝ ਸਮੇਂ ਬਾਅਦ ਮਿਸ਼ੀਗਨ ਯੂਨੀਵਰਸਿਟੀ ਤੋਂ ਲੇਖਕ ਨੂੰ ਸਿੱਧੀ ਚਿੱਠੀ ਆ ਗਈ। ਤਾਂ ਉਸ ਉੱਤੇ ਉੱਥੋਂ ਦੇ ਇੰਜੀਨੀਅਰਿੰਗ ਮਹਿਕਮੇ ਦੇ ਵੱਡੇ ਪ੍ਰੋਫੈਸਰ ਹੈਨਰੀ ਅਰਲ ਰਿਕਸ ਦੇ ਹਸਤਾਖਰ ਵੀ ਸੀ। ਤਾਂ ਉਹਨੇ ਉਸਦਾ ਲੰਬਾ ਉੱਤਰ ਲਿਖਿਆ, ਜਿਹੜੀ ਮਤਲਬ ਕਿ ਚਿੱਠੀ ਭੇਜੀ ਸੀ। ਤਾਂ ਉਸਨੇ ਆਪਣੇ ਬਾਰੇ ਹਰ ਗੱਲ ਸਾਫ਼-ਸਾਫ਼ ਲਿਖ ਦਿੱਤੀ। ਮਤਲਬ ਕਿ ਜਿਹੜੀ ਕੁਝ ਸਮਾਂ ਬਾਅਦ ਮਿਸ਼ੀਗਨ ਯੂਨੀਵਰਸਿਟੀ ਤੋਂ ਲੇਖਕ ਨੂੰ ਜਿਹੜੀ ਸਿੱਧੀ ਚਿੱਠੀ ਆਈ ਸੀ, ਉਸ ਉੱਤੇ ਉੱਥੋਂ ਦੇ ਇੰਜੀਨੀਅਰਿੰਗ ਮਹਿਕਮੇ ਦੇ ਵੱਡਾ ਜਿਹੜਾ ਅਫਸਰ ਸੀ, ਉਹਦੇ ਜਿਹੜੇ ਕਿ ਪ੍ਰੋਫੈਸਰ ਹੈਨਰੀ ਅਰਲ ਗਿਰਜ ਸੀ, ਉਹਦੇ ਸਿਗਨੇਚਰ ਹੋਏ ਸੀ ਅਤੇ ਉਹਨੇ ਉਸਦਾ ਲੰਬਾ ਉੱਤਰ ਲਿਖਿਆ ਹੋਇਆ ਸੀ। ਤਾਂ ਲੇਖਕ ਨੇ ਵੀ ਹਰ ਗੱਲ ਜਿਹੜੀ ਕਿ ਸਾਫ਼-ਸਾਫ਼ ਲਿਖ ਕੇ ਦਿੱਤੀ ਅਤੇ ਲੇਖਕ ਨੂੰ ਇਸ ਚਿੱਠੀ ਦਾ ਉੱਤਰ ਪਹਿਲਾਂ ਨਾਲੋਂ ਵੀ ਪਿਆਰਾ ਆਇਆ। ਠੀਕ ਹੈ, ਲੇਖਕ ਨੂੰ ਇਸ ਚਿੱਠੀ ਦਾ ਉੱਤਰ ਪਹਿਲਾਂ ਨਾਲੋਂ ਵੀ ਪਿਆਰਾ ਆਇਆ। ਜਿੰਨੀ ਇੰਜੀਨੀਅਰਿੰਗ ਦੀ ਉਹਨੂੰ ਵਾਕਫੀ ਸੀ, ਵਾਕਫੀ ਮਤਲਬ ਕਿ ਜਾਣਕਾਰੀ ਸੀ, ਅਤੇ ਜਿਹੋ ਜਿਹੀ ਅੰਗਰੇਜ਼ੀ ਉਹ ਲਿਖ ਸਕਦਾ ਸੀ, ਠੀਕ ਹੈ, ਉਸ ਤੋਂ ਪ੍ਰੋਫੈਸਰ ਰਿਗਜ਼ ਨੇ ਉਸ ਨੂੰ ਉਮੀਦ ਦਵਾਈ ਕਿ ਉਹ ਸਵੈ ਸਹਾਇਤਾ ਨਾਲ ਪੜ੍ਹ ਸਕੂਗਾ। ਮਤਲਬ ਕਿ ਵੀ ਜਿੰਨੀ ਵੀ ਉਹਨੂੰ ਇੰਜੀਨੀਅਰਿੰਗ ਦੀ ਨੌਲੇਜ ਹੈ, ਜਿੰਨੀ ਵੀ ਉਹਨੂੰ ਇੰਗਲਿਸ਼ ਆਉਂਦੀ ਹੈ, ਉਸ ਤੋਂ ਪ੍ਰੋਫੈਸਰ ਰਿਗਜ਼ ਨੇ ਉਹਨੂੰ ਯਕੀਨ ਦਿਵਾਇਆ ਕਿ ਤੂੰ ਆਪਣੀ ਸੈਲਫ ਸਟੱਡੀ, ਠੀਕ ਹੈ, ਸੈਲਫ ਹੈਲਪ ਦੇ ਨਾਲ ਜਿਹੜੇ ਕਿ ਪੜ੍ਹ ਸਕੇਗਾ, ਸੈਲਫ ਹੈਲਪ ਦੇ ਨਾਲ ਤੈਨੂੰ ਕਿਸੇ ਦੀ ਹੈਲਪ ਦੀ ਜ਼ਰੂਰਤ ਨਹੀਂ ਹੋਊਗੀ। ਹੁਣ ਲੇਖਕ ਦਾ ਈਰਾਨ ਦੇ ਵਿੱਚ ਨੌਕਰੀ ਸੰਬੰਧੀ 1.5 ਸਾਲ ਦਾ ਜਿਹੜਾ ਪਹਿਲਾ ਅਹਿਦਨਾਮਾ, ਮਤਲਬ ਕਿ ਐਗਰੀਮੈਂਟ ਸੀ, ਉਹ ਪੁੱਗ ਚੁੱਕਿਆ, ਮਤਲਬ ਕਿ ਉਹ ਖਤਮ ਹੋ ਚੁੱਕਿਆ ਸੀ। ਤਾਂ ਉਸਦੇ ਬੈਂਕ ਅਕਾਊਂਟ ਦੇ ਵਿੱਚ ਵੀ ਮਸਾਂ ਅਮੈਰੀਕਾ ਪਹੁੰਚਣ ਦਾ ਕਿਰਾਇਆ ਸੀ। ਤਾਂ ਉਹਦੇ ਮਨ ਦੇ ਵਿੱਚ ਅਮੈਰੀਕਾ ਜਾਣ ਦੀ ਖਾਹਿਸ਼ ਹੁੰਦੀ ਹੈ, ਇੱਛਾ, ਉਸਲ ਬੱਟੇ, ਉਸਲ ਬੱਟੇ ਮਤਲਬ ਕਿ ਮਨ ਦੇ ਵਿੱਚ ਬੇਚੈਨੀ ਜਿਹੀ ਹੋਣਾ ਵੀ ਹਾਂ ਮੈਂ ਜਾਊਂਗਾ ਜਾਊਂਗਾ, ਠੀਕ ਹੈ, ਉਹ ਲੈ ਰਹੀ ਸੀ, ਉਸਲ ਬੱਟੇ ਲੈ ਰਹੀ ਸੀ ਇੱਛਾ। ਤਾਂ ਉਹਨੇ ਝੱਟ ਅਸਤੀਫਾ ਦਿੱਤਾ ਅਤੇ ਕਈ ਮਹੀਨੇ ਕੈਂਪ ਦੇ ਵਿੱਚ ਰੁਲਦਾ ਰਿਹਾ, ਮੁੜ ਦੇਸ਼ ਪਹੁੰਚ ਗਿਆ। ਸੋ ਇਹ ਹੈਗਾ ਜਿਹੜਾ ਕਿ ਇੱਕ ਸੁਭਾਗ ਮਿਲਣੀ। ਅੱਗੇ ਨੈਕਸਟ ਕਰਦੇ ਆਪਾਂ। ਹਾਂਜੀ, ਪੰਛੀ ਵਰਗੀ ਰੂਹ ਕਾਂਡ ਦਾ ਜਿਹੜਾ ਕਿ ਸਾਰ ਹੈ। ਤਾਂ ਇਹਦੇ ਵਿੱਚ ਵੀ ਇੱਕ ਦਿਨ ਯੰਗ ਸਟੋਨ ਦੇ ਵਿੱਚ ਲੇਖਕ ਇੱਕ ਸਿਨੇਮਾ ਹਾਲ ਦੇ ਵਿੱਚ ਜਾਂਦਾ ਅਤੇ ਰਿਵਾਜ਼ਨ, ਮਤਲਬ ਕਿ ਉੱਥੇ ਇਹ ਰੀਤ ਸੀ, ਇਹ ਰਿਵਾਜ਼ ਸੀ ਕਿ ਹਰ ਇੱਕ ਵਿਅਕਤੀ ਜਿਹੜਾ ਸਿਨੇਮਾ ਦੇ ਵਿੱਚ ਜਾਊਗਾ, ਆਪਣੀ ਟੋਪੀ ਲਾਹ ਕੇ ਜਾਣਾ ਜ਼ਰੂਰੀ ਉਹਦੇ ਵਿੱਚ, ਮਤਲਬ ਕਿ ਸਿਨੇਮਾ ਹਾਲ ਦੇ ਵਿੱਚ ਟੋਪੀ ਲਾਹ ਕੇ ਜਾਣਾ, ਇਹ ਇੱਕ ਉੱਥੋਂ ਰਿਵਾਜ਼ ਛਿੜਿਆ ਹੋਇਆ ਸੀ ਰਿਵਾਜ਼। ਤਾਂ ਲੇਖਕ ਨੂੰ ਪੱਗ ਸਮੇਤ ਬੈਠਣ ਦੀ ਆਗਿਆ ਨਾ ਮਿਲੀ, ਕਿਉਂਕਿ ਲੇਖਕ ਤਾਂ ਸਿੱਖ ਸਰੂਪ ਦੇ ਵਿੱਚ ਸੀ, ਤਾਂ ਉਹਨੂੰ ਜਿਹੜੇ ਕਿ ਪੱਗ ਲਾਹ ਕੇ ਅੰਦਰ ਜਾਣ ਦੀ ਪਰਮਿਸ਼ਨ ਪੈਣੀ ਸੀ, ਮਤਲਬ ਕਿ ਵੀ ਪੱਗ ਲਾਹ ਕੇ ਜਾਣੀ ਸੀ। ਸਮੇਤ ਪੱਗ ਦੇ ਲੇਖਕ ਨੂੰ ਅੰਦਰ ਜਾਣ ਦੀ ਪਰਮਿਸ਼ਨ ਨਾ ਮਿਲੀ, ਵੀ ਪੱਗ ਨੂੰ ਲੈ ਕੇ ਹੀ ਅੰਦਰ ਜਾਇਆ ਜਾਵੇ। ਤਾਂ ਉਹਨੇ ਸਿਨੇਮਾ ਹਾਲ ਦੇ ਵਿੱਚੋਂ ਬਾਹਰ ਆ ਕੇ ਇੱਕ ਖੱਤ, ਲੈਟਰ, ਪਰਦੇਸੀ ਤੁਹਾਡੇ ਦਰਾਂ ਉੱਤੇ, ਠੀਕ ਹੈ, ਇਹ ਉਹਦਾ ਟਾਈਟਲ ਲਿਖਿਆ, ਲਿਖ ਕੇ ਉੱਥੋਂ ਦਾ ਜਿਹੜਾ ਰੋਜ਼ਾਨਾ ਅਖਬਾਰ ਸੀ ਵਿੰਡੀਕੇਟਰ ਨੂੰ ਭੇਜਤਾ, ਵੀ ਜਿਹੜਾ ਉੱਥੋਂ ਦਾ ਰੋਜ਼ਾਨਾ ਅਖਬਾਰ ਸੀ ਉਹਦਾ ਨਾਮ ਸੀ ਵਿੰਡੀਕੇਟਰ, ਉਹਨੂੰ ਭੇਜਤਾ ਵੀ ਉਹਦੇ ਵਿੱਚ ਇਹ ਛਪ ਜੇ। ਤਾਂ ਲੇਖਕ ਦਾ ਖੱਤ ਅਖਬਾਰ ਦੇ ਵਿੱਚ ਚੰਗੀ ਥਾਂ ਉੱਤੇ ਛਾਪਿਆ ਗਿਆ। ਤਾਂ ਅਗਲੇ ਦਿਨ ਹੀ ਲੇਖਕ ਨੂੰ ਬਹੁਤ ਸਾਰੇ ਲੋਕਾਂ ਦੇ ਵੱਲੋਂ ਖੱਤ ਆਏ ਉਹਦੇ ਅਖਬਾਰ ਦੇ ਵਿੱਚ ਪੜ੍ਹ ਕੇ। ਤਾਂ ਉਹਨਾਂ ਦੇ ਵਿੱਚੋਂ ਇੱਕ ਖੱਤ ਬੜੀ ਹੀ ਦਿਲਚਸਪ ਇਸਤਰੀ ਦਾ ਸੀ, ਠੀਕ ਹੈ। ਤਾਂ ਉਸਨੇ ਲੇਖਕ ਦੀ ਚਿੱਠੀ ਦੇ ਵਿੱਚੋਂ ਉਸਦੀ ਪਿਆਰ ਭੁੱਖ ਪੜ੍ਹ ਕੇ ਉਹਨੂੰ ਆਪਣੇ ਘਰ ਸੱਦਿਆ। ਮਤਲਬ ਕਿ ਲੇਖਕ ਨੂੰ ਜਦੋਂ ਉਹਦੀ ਚਿੱਠੀ ਮਿਲੀ, ਉਹਦੇ ਵਿੱਚ ਉਹਨੂੰ ਪੜ੍ਹ ਕੇ ਲੱਗਿਆ ਕਿ ਉਹਨੂੰ ਆਪਣੇ ਘਰ ਬੁਲਾਉਣਾ ਚਾਹੀਦਾ, ਤਾਂ ਲੇਖਕ ਨੇ ਉਹਨੂੰ ਆਪਣੇ ਘਰ ਬੁਲਾਇਆ, ਪਰ ਨਾਲ ਹੀ ਉਸਨੇ ਤਾੜਨਾ ਵੀ ਕੀਤੀ ਕਿ ਉਹ ਸੋਹਣੀ ਜਵਾਨ ਕੁੜੀ ਨਹੀਂ ਹੈਗੀ, ਸਗੋਂ ਚਿੱਟੇ ਵਾਲਾਂ ਵਾਲੀ 50 ਤੋਂ ਟੱਪ ਚੁੱਕੀ ਇਸਤਰੀ ਆ ਅਤੇ ਉਹ ਅਮੀਰ ਨਹੀਂ ਹੈ, ਅਮੀਰ ਨਹੀਂ ਅਤੇ ਹੱਥੀਂ ਕੰਮ ਕਰਦੀ ਹੈ, ਠੀਕ ਹੈ। ਪਰ ਜੇਕਰ ਉਸਨੂੰ ਉਹਦੀ ਦੋਸਤੀ ਦੀ ਚਾਅ ਏ, ਉਮੀਦ ਹੈ, ਠੀਕ ਹੈ, ਇੱਛਾ ਹੈ, ਤਾਂ ਉਹ ਉਸ ਨਾਲ ਦੋਸਤੀ ਕਰ ਸਕਦਾ, ਲੇਖਕ ਨੇ ਕਿਹਾ। ਤਾਂ ਲੇਖਕ ਰਾਤੀ 9 ਕੁ ਵਜੇ ਉਹਦੇ ਘਰ ਪਹੁੰਚਦਾ, ਤਾਂ ਉਹਨੇ ਘੰਟੀ ਦਬਾਈ ਤਾਂ ਝਟਪਟ ਇੱਕ ਪਤਲੀ, ਨਿੱਕੀ ਅਤੇ ਖੁਸ਼ ਸ਼ਕਲ ਇਸਤਰੀ ਨੇ ਬੂਹਾ ਖੋਲ੍ਹਿਆ। ਉਹਦੇ ਸਿਰ ਉੱਪਰ ਚਿੱਟੀ ਉੱਨ ਦੀ ਟੋਪੀ ਸੀ। ਤਾਂ ਲੇਖਕ ਨੇ ਕਿਹਾ ਕਿ ਉਹ ਉਸਦੀ, ਲੇਖਕ ਨੂੰ ਲੱਗਿਆ ਵੀ ਸ਼ਾਇਦ ਇਹ ਉਹਨਾਂ ਦੀ ਕੁੜੀ ਹੈ, ਵੀ ਮਦਰ ਅੱਗੇ ਹੋਣਗੇ। ਤਾਂ ਲੇਖਕ ਨੇ ਕਿਹਾ ਕਿ ਮਾਤਾ ਮਿਸਿਸ ਮੈਕਾਟਰੀ ਨੂੰ ਮਿਲਣਾ ਚਾਹੁੰਦਾ। ਲੇਖਕ ਨੇ ਕਿਹਾ ਵੀ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ, ਉਹਨਾਂ ਨੂੰ ਬੁਲਾਓ। ਅਤੇ ਇਹ ਸੁਣ ਕੇ ਉਹਦੇ ਮੂੰਹ ਉੱਤੇ ਇੱਕ ਮਿੱਠਾ ਜਿਹਾ ਹਾਸਾ ਆਇਆ, ਤਾਂ ਉਹਨੇ ਲੇਖਕ ਨੂੰ ਦੱਸਿਆ ਕਿ ਉਹ ਹੀ ਮਿਸਿਸ ਮੈਕਾਟਰੀ ਹੈ। ਤਾਂ ਉਹਨੇ ਲੇਖਕ ਦਾ ਹਲਕਾ ਕੋਟ ਹੈਂਗਰ ਉੱਪਰ ਠੀਕ ਕਰਦਿਆਂ ਬੜੀ ਪਿਆਰੀ ਅਦਾ ਦੇ ਨਾਲ ਕਿਹਾ, "ਕੈਡਾ ਕੂਲਾ ਇਹ ਕੋਟ ਕਾਹਦਾ? ਅਖਬਾਰ ਵਿੱਚ ਛਪੇ ਤੁਹਾਡੇ ਖੱਤ ਵਰਗੀ ਹੀ ਕਵਿਤਾ ਹੈ।" ਇਹਨਾਂ ਲਫ਼ਜ਼ਾਂ ਨੇ, ਇਹਨਾਂ ਗੱਲਾਂ ਨੇ ਲੇਖਕ ਨੂੰ ਬਹੁਤ ਖੁਸ਼ੀ ਦਿੱਤੀ। ਤਾਂ ਉਹਦਾ ਇੱਕੋ ਸਾਦਾ ਬਹਿਣ ਅਤੇ ਸੌਣ ਦਾ ਕਮਰਾ ਸੀ, ਠੀਕ ਆ, ਉਸ ਲੇਡੀ ਦਾ। ਤਾਂ ਲੇਖਕ ਨੂੰ ਬਿਠਾ ਕੇ ਉਹਨੇ ਘਰ ਪੱਕੀਆਂ ਕੁਝ ਕੁੱਕੀਆਂ ਉਹਦੇ ਅੱਗੇ ਰੱਖ ਰੱਖ ਕੇ ਕਿਹਾ ਕਿ ਜਿਹੜਾ ਵੀ ਮੈਨੂੰ ਚੰਗਾ ਲੱਗਦਾ, ਉਹਦੇ ਨਾਲ ਦੋਸਤੀ ਮੈਂ ਸ਼ਤਰੰਜ ਦੀ ਬਾਜੀ ਤੋਂ ਸ਼ੁਰੂ ਕਰਨਾ ਚਾਹਿਆ ਕਰਦੀ ਹਾਂ। ਮਤਲਬ ਕਿ ਵੀ ਜਿਹਦੇ ਨਾਲ ਮੈਂ ਦੋਸਤੀ ਕਰਦੀ ਹਾਂ, ਵੀ ਮੈਨੂੰ ਵਧੀਆ ਲੱਗਦਾ, ਪਹਿਲਾਂ ਮੈਂ ਸ਼ਤਰੰਜ ਖੇਡਦੀ ਉਹਦੇ ਨਾਲ, ਸ਼ਤਰੰਜ ਦੀ ਬਾਜੀ ਦੀ ਉਹਦੇ ਨਾਲ ਦੋਸਤੀ ਸ਼ੁਰੂ ਕਰਦੀ ਹਾਂ। ਕੀ ਤੁਸੀਂ ਖੇਡੋਗੇ? ਉਹਨੇ ਲੇਖਕ ਨੂੰ ਪੁੱਛਿਆ। ਤਾਂ ਲੇਖਕ ਦੇ ਮੂੰਹੋਂ ਹਾਂ ਸੁਣ ਕੇ ਉਹ ਬਹੁਤ ਖੁਸ਼ ਹੋਈ। ਤਾਂ ਉਹਨੇ ਦੋ ਬਾਜ਼ੀਆਂ ਲਾਈਆਂ, ਇੱਕ ਬਾਜੀ ਉਸਨੇ ਜਿੱਤੀ, ਉਸ ਲੇਡੀ ਨੇ, ਅਤੇ ਦੂਜੀ ਲੇਖਕ ਨੇ। ਮਗਰੋਂ ਇਸ ਅਨੋਖੀ ਇਸਤਰੀ ਨੇ ਲੇਖਕ ਨੂੰ ਬਹੁਤ ਸਾਰੇ ਦੋਸਤ ਦਿੱਤੇ ਅਤੇ ਕਈ ਪਿਕਨਿਕਾਂ ਦਾ ਸਵਾਦਲਾ ਐਕਸਪੀਰੀਅੰਸ ਵੀ ਦਿੱਤਾ, ਅਤੇ ਉਹ ਕਈ ਦੋਸਤਾਂ ਨਾਲ ਉਸਨੂੰ 40-40 ਮੀਲ ਤੱਕ ਤੋਂ ਬਾਹਰ ਲੈ ਜਾਂਦੀ ਅਤੇ ਉਸ ਦੇ ਨਾਲ ਖੇਤਾਂ ਵਿੱਚ ਕਿਸਾਨਾਂ ਦੇ ਘਰੀਂ ਜਾ ਕੇ ਖੁੱਲ੍ਹੀ ਢਾਂਡਰੀ ਉੱਤੇ ਮੱਕੀ ਦੀਆਂ ਛੱਲੀਆਂ ਭੁੰਨਦੀ, ਗਾਉਂਦੀ ਅਤੇ ਤਸਵੀਰਾਂ ਖਿੱਚਦੀ। ਸੋ ਇਹ ਸੀ। ਨੈਕਸਟ ਵੀਡੀਓ 'ਚ ਨੈਕਸਟ ਲੈ ਕੇ ਆਵਾਂਗੇ। Thanks.